ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੇਰਾ ਨਾਮ ਲਖਵਿੰਦਰ ਸਰਾਂ ਤੇ ਮੋਰਚੇ ਵਿੱਚ ਜਿੰਨੇ ਵੀ ਲੋਕ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਪਹਿਲਾਂ ਤਾਂ ਅ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਕਿਸਾਨੀ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਲੋਕ ਪਹੁੰਚੇ ਆ। ਤੇ ਜਿਵੇਂ ਅ, ਰਣਜੀਤ ਜੀ ਨੇ ਅਪੀਲ ਕੀਤੀ ਆਪਾਂ ਨੂੰ ਹਨਾ ਕਿ ਖਨੌਰੀ ਦੇ ਵਿੱਚ ਪਹੁੰਚਣਾ, ਉੱਥੇ ਹੀ ਵੱਧ ਤੋਂ ਵੱਧ ਪਹੁੰਚਿਆ ਜਾਵੇ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ, ਕਿਉਂਕਿ ਅ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਤੇ ਇਸ ਵਕਤ ਜਿੰਨੇ ਵੀ ਆਪਾਂ ਵੱਧ ਲੋਕ ਉੱਥੇ ਜਾਵਾਂਗੇ ਤਾਂ ਉਨਾ ਹੀ ਮੋਰਚੇ ਵਾਸਤੇ ਚੰਗਾ ਹੋਊਗਾ, ਚੜ੍ਹਦੀ ਕਲਾ ਵਾਸਤੇ ਹੋਊਗਾ। ਤੇ ਬਾਕੀ ਸਰਕਾਰਾਂ ਦਾ ਆਪਾਂ ਨੂੰ ਪਤਾ ਹੀ ਇਹਨਾਂ ਨੇ ਕੀ ਕਰਨਾ। ਜਿੰਨਾ ਚਿਰ ਇਹਨਾਂ ਦੀ ਧੌਣ ਤੇ ਗੋਡਾ ਨਹੀਂ ਰੱਖਿਆ ਜਾਂਦਾ, ਓਨਾ ਚਿਰ ਸਰਕਾਰਾਂ ਕੁਝ ਵੀ ਨਹੀਂ ਮੰਨਦੀਆਂ। ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਉਦੋਂ ਵੀ ਸਾਲ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਬੈਠਣਾ ਰਿਹਾ ਸੀਗਾ। ਗਰਮੀਆਂ ਦੇ ਵਿੱਚ ਵੀ ਬੈਠਣਾ ਪਿਆ ਸੀ, ਸਰਦੀਆਂ ਦੇ ਵਿੱਚ ਵੀ ਬੈਠਣਾ ਪਿਆ ਸੀਗਾ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਇਹ ਹਮੇਸ਼ਾ ਕਾਰਪੋਰੇਟ ਦੇ ਹੱਕ ਦੇ ਵਿੱਚ ਰਹੀਆਂ, ਕਾਰਪੋਰੇਟ ਦੀਆਂ ਪਿੱਠੂ ਰਹੀਆਂ। ਆ ਇੱਥੋਂ ਸਿਰਫ ਇੱਕ ਦੋ ਕਿਲੋਮੀਟਰ ਦੂਰ ਇੱਧਰ ਅੰਬੂਜਾ ਫੈਕਟਰੀ ਹੈਗੀ, ਜਿੱਥੇ ਕਿ ਆ ਥਰਮਲਾਂ ਦੀ ਸੁਆਹ ਡਿੱਗਦੀ ਰਹੀ ਹੈ। ਤੁਸੀਂ ਇੱਥੇ ਲੰਘੋਗੇ, ਪਹਿਲਾਂ ਅੰਬੂਜਾ ਸੀਮੈਂਟ ਦਾ ਬੋਰਡ ਲੱਗਿਆ ਹੁੰਦਾ ਸੀ, ਹੁਣ ਅੰਬੂਜਾ ਦੇ ਉੱਪਰ ਅਡਾਨੀ ਦਾ ਬੋਰਡ ਲੱਗਿਆ ਹੋਇਆ। ਉਹ ਖਾਣ ਨੂੰ ਪਏ ਹੋਏ ਆ ਸਾਰੇ ਕਿਤੇ। ਇਹਨਾਂ ਦੀਆਂ ਸਰਕਾਰਾਂ ਦੀਆਂ ਮਨਸ਼ਾਵਾਂ ਇਹ ਹੁੰਦੀਆਂ ਕਿ ਆਹ ਜਿੰਨੇ ਵੀ ਕਿਸਾਨ ਹੈ, ਇਹਨਾਂ ਨੂੰ ਦਿਹਾੜੀਏ ਬਣਾ ਕੇ ਉਹ ਇਹਨਾਂ ਦੀਆਂ ਜ਼ਮੀਨਾਂ ਖੋਹ ਲਓ ਤੇ ਆਪਾਂ ਆਪ ਰਾਜ ਕਰੋ, ਆਪ ਖੇਤੀ ਕਰੋ। ਤਾਂ ਅਡਾਨੀਆਂ ਨੂੰ ਇਹ ਤੁਸੀਂ ਹਿਸਾਬ ਲਾ ਲਓ ਕਿ ਅੰਬੂਜਾ ਸੀਮੈਂਟ ਵੀ ਉਹਨਾਂ ਦੇ ਕੋਲੇ ਹੈ। ਇੱਥੋਂ ਜਾਂਦੇ ਆ ਤਾਂ ਸੈਲੋ ਹੋਰ ਨਵੇਂ ਬਣ ਰਹੇ ਆ। ਇੱਥੇ ਜੈਤੋ ਦੇ ਕੋਲੇ ਵੀ ਇੱਕ ਗੁਰੂ ਕੀ ਢਾਬ ਪਿੰਡ ਦੇ ਨਾਲ ਵੀ ਇੱਕ ਸੈਲੋ ਬਣ ਰਿਹਾ ਹੈ। ਲਗਭਗ ਦਸ ਪੰਦਰਾਂ ਕਿੱਲੇ ਜ਼ਮੀਨ ਜਿਹੜੀ ਹੈਗੀ ਉੱਥੇ ਖਰੀਦੀ ਗਈ ਹੈ। ਸੋ ਇਹਨਾਂ ਨੇ ਤਾਂ ਮਨਸ਼ਾ ਹਮੇਸ਼ਾ ਤੋਂ ਸਰਕਾਰਾਂ ਦੀ ਇਹੀ ਹੈ ਕਿ ਇਹਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰ ਦਿਓ, ਇਹਨਾਂ ਨੂੰ ਮਜ਼ਦੂਰ ਬਣਾ ਕੇ ਰੱਖੋ। ਇਹ ਜਿਹੜਾ ਮੋਦੀ ਆਪਾਂ ਕਹਿੰਦੇ ਹਾਂ, ਮੋਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਸੀ ਤਾਂ ਉਦੋਂ ਕਹਿੰਦੇ ਸੀ ਕਿ ਗੁਜਰਾਤ ਮਾਡਲ ਲਾਗੂ ਕੀਤਾ ਜਾਊਗਾ, ਗੁਜਰਾਤ ਨੇ ਬਹੁਤ ਤਰੱਕੀ ਕੀਤੀ ਹੋਈ ਆ। ਕੁਝ ਤਰੱਕੀ ਨਹੀਂ ਕੀਤੀ। ਤੁਸੀਂ ਜਾਓਗੇ, ਅਸੀਂ ਗੁਜਰਾਤ ਦੇ ਵਿੱਚ ਵਡੋਦਰਾ ਸ਼ਹਿਰ ਗਏ, ਉੱਥੇ ਜਾ ਕੇ ਦੇਖਿਆ ਕਿ ਜਿਹੜਾ ਉਹਨਾਂ ਦਾ ਬੱਸ ਸਟੈਂਡ ਆ ਵਡੋਦਰਾ ਸ਼ਹਿਰ ਦਾ, ਉਹ ਬਹੁਤ ਸੋਹਣਾ ਸੀਗਾ। ਅੱਜ ਜਿਵੇਂ ਆਪਾਂ ਮਿੱਤਲ ਮਾਲ ਹੈ, ਇਸ ਤਰ੍ਹਾਂ ਦੀ ਕੁਝ ਬਿਲਡਿੰਗ ਸੀ, ਸਾਨੂੰ ਲੱਗਿਆ ਕਿ ਸ਼ਾਇਦ ਬਹੁਤ ਵਧੀਆ ਤਰੱਕੀ ਕੀਤੀ ਹੋਈ ਆ। ਪਰ ਜਦੋਂ ਉੱਥੋਂ ਜਾਂਚ ਪੜਤਾਲ ਕੀਤੀ, ਪਤਾ ਲੱਗਿਆ ਕਿ ਉੱਥੋਂ ਦਾ ਜਿਹੜਾ ਬੱਸ ਸਟੈਂਡ ਆ ਉਹ ਸਰਕਾਰੀ ਹੈ ਹੀ ਨਹੀਂਗਾ, ਉਹ ਵੇਚਿਆ ਜਾ ਚੁੱਕਿਆ, ਉਹ ਪ੍ਰਾਈਵੇਟ ਆ। ਉੱਥੇ ਸਾਰੀਆਂ ਦੁਕਾਨਾਂ ਪ੍ਰਾਈਵੇਟ ਹੈਗੀਆਂ, ਇਹ ਵੇਚ ਦਿੰਦੇ ਆ। ਇਹ ਗੁਜਰਾਤ ਮਾਡਲ ਆ ਜਿਹੜਾ, ਇਹ ਮਾਡਲ ਹੈ। ਮੋਦੀ ਸਾਹਿਬ ਕਹਿੰਦੇ ਕਿ ਸਾਰਾ ਕੁਝ ਵੇਚ ਵੱਟ ਦਿਓ, ਕਾਰਪੋਰੇਟ ਨੂੰ ਵੇਚ ਦਿਓ, ਅਡਾਨੀਆਂ ਨੂੰ ਵੇਚ ਦਿਓ, ਅੰਬਾਨੀਆਂ ਨੂੰ ਵੇਚ ਦਿਓ, ਆਪ ਵਿਹਲੇ ਹੋ ਜਾਓ। ਕਿਉਂਕਿ ਜਦੋਂ ਪ੍ਰਾਈਵੇਟ ਹੀ ਕਰਤੇ, ਨਾ ਕੋਈ ਨੌਕਰੀਆਂ ਮੰਗਣ ਵਾਲਾ ਰਹਿ ਗਿਆ, ਨਾ ਕੋਈ ਪੈਨਸ਼ਨਾਂ ਮੰਗਣ ਵਾਲਾ ਰਹਿ ਗਿਆ। ਰਹਿ ਕੌਣ ਜਾਂਦਾ? ਕਿਸਾਨ। ਇਹਨਾਂ ਦੀ ਵੀ ਇਹਨਾਂ ਨੂੰ ਐਂ ਹੁੰਦਾ ਵੀ ਚਲੋ ਜ਼ਮੀਨਾਂ ਖੋਹ ਖੂਹ ਕੇ ਇਹਨਾਂ ਨੂੰ ਵੀ ਫੈਕਟਰੀਆਂ 'ਚ ਅੱਠ ਅੱਠ ਦਸ ਦਸ ਹਜ਼ਾਰ ਤੇ ਵਾੜ ਦਿਓ। ਤੇ ਨਾਲ ਬਈ ਅਹ, ਕਿਸਾਨਾਂ ਦੇ ਨਾਲ ਮਜ਼ਦੂਰ ਵੀ ਜੁੜੇ ਹੋਏ ਆ, ਆੜ੍ਹਤੀਏ ਵੀ ਜੁੜੇ ਹੋਏ ਆ। ਕਿਸਾਨਾਂ ਦੇ ਨਾਲ ਹੀ ਆੜ੍ਹਤੀਆਂ ਦਾ ਕੰਮ ਚੱਲਦਾ, ਨਾਲ ਹੀ ਮਜ਼ਦੂਰਾਂ ਦਾ ਕੰਮ ਚੱਲਦਾ। ਸਾਰਿਆਂ ਨੂੰ ਇਕਜੁੱਟ ਹੋ ਕੇ ਆਉਣਾ ਚਾਹੀਦਾ, ਮਜ਼ਦੂਰਾਂ ਨੂੰ ਵੀ ਨਾਲ ਆਉਣਾ ਚਾਹੀਦਾ, ਕਿਉਂਕਿ ਜੇ ਕਿਸਾਨ ਦਾ ਖੇਤ ਹੈਗਾ ਤਾਂ ਤਾਂ ਹੀ ਨਾਲ ਉਹਦੇ ਮਜ਼ਦੂਰੀ ਹੈ। ਕਿਸਾਨ ਜੇ ਅੱਜ ਵਾਹੀ ਕਰਦਾ ਹੈ, ਤਾਂ ਹੀ ਜਾ ਕੇ ਲੋਕਾਂ ਨੂੰ ਅਨਾਜ ਮਿਲਦਾ। ਜੇ ਕਿਸਾਨੀ, ਜਿਵੇਂ ਆਪਾਂ ਸਮਝਦੇ ਆ ਵੀ ਕਿਸਾਨੀ ਘਾਟੇ ਦਾ ਸੌਦਾ ਹੈ, ਤਾਂ ਜੇ ਇਹ ਐਂ ਘਾਟੇ ਦਾ ਸੌਦਾ ਰਹੀ ਤਾਂ ਜਿਹੜੇ ਕਿਸਾਨ ਅੱਜ ਵਾਹੀ ਕਰਦੇ ਆ ਉਹ ਵੀ ਛੱਡ ਜਾਣਗੇ। ਸੋ ਇਸ ਕਰਕੇ ਜਿਹੜੀਆਂ ਇਹ ਮੰਗਾਂ ਆਪਣੇ ਡੱਲੇਵਾਲ ਸਾਹਿਬ ਜਿਹੜੀਆਂ ਗੱਲਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਆ, ਇਹ ਮੰਗਾਂ ਜਾਇਜ਼ ਹੈ। ਐਮਐਸਪੀ ਲਗਭਗ ਆਪਾਂ ਨੂੰ ਹਰੇਕ ਫਸਲ ਦੇ ਉੱਪਰ ਮਿਲਣਾ ਚਾਹੀਦਾ। ਹੁਣ ਆਪਾਂ ਆਮ ਹੀ ਗੱਲ ਕਰ ਲੈਂਦੇ ਆ, ਆਉਣੇ ਜੇ ਤੋਂ ਪਿੱਛੇ ਸੀ ਇੱਕ ਲੇਜ਼ ਦਾ ਚਿਪਸ ਵਾਲਾ ਪੈਕਟ ਜਿਹੜਾ ਜਵਾਕ ਖਾਂਦੇ ਉਹ ਖੜਾ ਫੜਿਆ ਸੀਗਾ, ਦਸਾਂ ਦਾ ਪੈਕਟ ਆ, ਉਹ ਪੱਚੀ ਗ੍ਰਾਮ ਦੀ ਪੈਕਿੰਗ ਹੈ। ਜੇ ਤੁਸੀਂ ਉਹਨੂੰ ਹਿਸਾਬ ਲਾਓਗੇ ਉਹਦਾ ਰੇਟ ਚਾਰ ਸੌ ਰੁਪਏ ਕਿਲੋ ਪੈਂਦਾ। ਕੀਤਾ ਕੀ ਆ, ਆਲੂ ਛਿੱਲ ਕੇ ਕੱਟ ਕੇ ਉੱਤੇ ਨੂਣ ਲਾ ਕੇ ਫਰਾਈ ਕਰਕੇ ਵੇਚੇ ਆਪਾਂ ਨੂੰ। ਆਪਣੇ ਆਲੂ ਕੀ ਰੇਟ ਵਿਕਦੇ ਆਪਾਂ ਨੂੰ ਪਤਾ। ਬਹੁਤ ਵਾਰੀ ਬਈ ਆਪਾਂ ਜਿਹੜੇ ਖੇਤੀ ਕਰਦੇ ਪਤਾ ਹੀ ਆ ਵੀ ਆਲੂ ਸੜਕਾਂ ਤੇ ਵੀ ਸਿੱਟੇ ਹੋਣਗੇ, ਆਪਾਂ ਬਹੁਤ ਵਾਰ ਸਿੱਟਣੇ ਪੈਂਦੇ ਆ, ਨਹੀਂ ਤਾਂ ਰੇਟ ਉਹਨਾਂ ਦਾ ਦੋ ਰੁਪਏ ਕਿਲੋ, ਚਾਰ ਪੰਜ ਰੁਪਏ ਕਿਲੋ ਵਿਕਦਾ ਹੈਗਾ ਤੇ ਉਸ ਰੇਟ ਦੇ ਨਾਲ ਬਣਦਾ ਕੁਛ ਨਹੀਂ। ਚਾਰ ਪੰਜ ਮਹੀਨੇ ਫਸਲ ਦੇ ਉੱਤੇ ਆਪਾਂ ਸਮਾਂ ਲਾਉਂਦੇ ਆ, ਆਪਣੀ ਜਿਹੜੀ ਚੀਜ਼ ਆ ਹਨਾ, ਠੇਕਾ ਵੀ ਭਰਦੇ ਆ, ਜੇ ਆਪਦੀ ਜ਼ਮੀਨ ਆ ਤਾਂ ਉਹਦਾ ਵੀ ਆਪਾਂ ਠੇਕਾ ਮੰਨ ਸਕਦੇ ਆ, ਆਪਦੀਆਂ ਦਿਹਾੜੀਆਂ ਵੀ ਹੈ, ਲੇਬਰ ਵੀ ਹੈ, ਸਾਰੀਆਂ ਪਾ ਕੇ ਜੇ ਚਾਰ ਰੁਪਏ ਆਲੂ ਵਿਕਦਾ ਆਪਣੇ ਪੱਲੇ ਤਾਂ ਵੀ ਦੋ ਰੁਪਏ ਪੈਂਦੇ ਆ। ਤਾਂ ਇਹ ਜਿਹੜੇ ਹੈਗੇ ਕੰਪਨੀਆਂ ਹੈਗੀਆਂ ਆਪਣੇ ਤੋਂ ਖਰੀਦ ਕੇ ਚੀਜ਼ ਇਹ ਮਹਿੰਗੇ ਭਾਅ ਤੇ ਸੌ ਸੌ ਗੁਣੇ ਚੀਜ਼ ਵੇਚਦੀਆਂ। ਆ ਮੱਕੀ ਦੀਆਂ ਛੱਲੀਆਂ ਦੇਖ ਲਓ, ਆਪਣੇ ਕੋਲੋਂ ਕੀ ਰੇਟ ਆ, ਮੇਰੇ ਖਿਆਲ ਕਿਲੋ ਦਾ ਰੇਟ ਸੱਤ ਸੱਤ ਰੁਪਏ ਹੋਊਗਾ ਤੇ ਜਿਹੜੀਆਂ ਛੱਲੀਆਂ ਉਹ ਪੰਜਾਹ ਸੌ ਰੁਪਏ ਦੀ, ਡੇਢ ਸੌ ਰੁਪਏ ਦੀ ਇੱਕ ਛੱਲੀ ਐਮਾਜ਼ੋਨ ਤੋਂ ਮਿਲਦੀ ਹੈਗੀ। ਤਾਂ ਆਪਾਂ ਨੂੰ ਕੁਝ ਨਹੀਂ ਦਿੱਤਾ ਜਾਂਦਾ। ਆਪਣੀਆਂ ਮੰਗਾਂ ਨੂੰ ਇਹ ਕਹਿੰਦੇ ਕਿ ਤੁਹਾਡੀਆਂ ਤਾਂ ਮੰਗਾਂ ਨਜਾਇਜ਼ ਹੈ, ਪਰ ਜਿਹੜੀਆਂ ਆਪਣੇ ਆਹ ਗੋਭੀ ਦੇ ਫੁੱਲ ਇਹ ਵੀ ਕਈ ਵਾਰੀ ਪੰਜਾਹ ਪੰਜਾਹ ਰੁਪਏ ਦਾ ਇੱਕ ਫੁੱਲ ਵਿਕਦਾ ਹੁੰਦਾ, ਸੌ ਸੌ ਰੁਪਏ ਦਾ ਫੁੱਲ ਵਿਕਦਾ ਹੁੰਦਾ। ਤਾਂ ਆਪਣੇ ਰੁਪਈਏ ਆਪਾਂ ਨੂੰ ਕੁਝ ਨਹੀਂ ਮਿਲਦਾ ਗਾ, ਆਪਾਂ ਸਿਰਫ ਉਗਾਉਂਦੇ ਰਹਿ ਜਾਂਦੇ ਆ, ਕਮਾਈ ਇਹ ਕਰਦੇ ਆ, ਕਰੀਮ ਖਾਨ ਨੂੰ ਇਹ ਹੈਗੇ ਤੇ ਆਪਣੇ ਪੱਲੇ ਕੁਝ ਨਹੀਂ ਪੈਂਦਾ। ਇਸ ਕਰਕੇ ਵੱਧ ਤੋਂ ਵੱਧ ਬੇਨਤੀ ਹੈ ਨਾ, ਜਿੰਨੇ ਵੀ ਲੋਕ ਹੈ ਇੱਥੇ ਪਹੁੰਚੇ ਹੋਏ ਆ ਜਾਂ ਜਿੰਨੇ ਵੀ ਹੋਰ ਨਹੀਂ ਪਹੁੰਚੇ ਉਹਨਾਂ ਨੂੰ ਬੇਨਤੀ ਹੈ ਵੀ ਸਾਰੇ ਪਹੁੰਚੋ ਖਨੌਰੀ ਦੇ ਵਿੱਚ, ਕਿਉਂਕਿ ਮੋਰਚਾ ਵੱਧ ਤੋਂ ਵੱਧ ਹੋਰ ਚੜ੍ਹਦੀ ਕਲਾ ਦੇ ਵਿੱਚ ਹੋਵੇ। ਲੀਡਰ ਅਸਲ ਦੇ ਵਿੱਚ ਉਹੀ ਹੁੰਦਾ ਜਿਹੜਾ ਕਿ ਜੰਗ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਆਪਣੇ ਆਪ ਨੂੰ ਉੱਥੇ ਲੈ ਕੇ ਜਾਵੇ ਕਿ ਜੇ ਸ਼ਹਾਦਤ ਦੇਣੀ ਪੈਂਦੀ ਆ ਤਾਂ ਸ਼ਹਾਦਤ ਪਹਿਲਾਂ ਮੈਂ ਦੇਊਂਗਾ, ਉਹ ਲੀਡਰ ਹੁੰਦੇ ਆ। ਤਾਂ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ ਡੱਲੇਵਾਲ ਸਾਹਿਬ, ਜਿਹੜੇ ਕਿ ਆਪ ਮਰਨ ਵਰਤ ਤੇ ਬੈਠੇ ਆ, ਲਗਭਗ ਪਿਛਲੇ ਤੀਹ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਭੁੱਖ ਨਾਲ ਤੇਹ ਨਾਲ ਲੜ ਰਹੇ ਆ। ਤਾਂ ਬਹੁਤ ਵੱਡੀ ਗੱਲ ਆ ਨਾ, ਆਪਣੇ ਲਈ ਆਪਣੇ ਲੋਕਾਂ ਲਈ ਲੜ ਰਹੇ ਆ। ਤਾਂ ਜਿੰਨੀਆਂ ਵੀ ਹੋਰ ਜਥੇਬੰਦੀਆਂ ਜਿਹੜੀਆਂ ਨਹੀਂ ਪਹੁੰਚੀਆਂ ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਜ਼ਰੂਰ ਪਹੁੰਚੋ। ਆਪਸੀ ਮਤਭੇਦ ਜ਼ਰੂਰ ਹੁੰਦੇ ਆ, ਇੱਕ ਚਾਰ ਜੀਆਂ ਦਾ ਟੱਬਰ ਹੋਵੇ ਉਹਦੇ 'ਚ ਹੀ ਮਤਭੇਦ ਹੁੰਦੇ ਹੈਗੇ, ਆਪਸ 'ਚ ਸਲਾਹ ਨਹੀਂ ਮਿਲਦੀ, ਪਰ ਜਦੋਂ ਗੱਲ ਪੰਜਾਬ ਦੀ ਆਉਂਦੀ ਹੈ, ਕਿਸਾਨੀ ਦੀ ਆਉਂਦੀ ਹੈ, ਦੇਸ਼ ਦੀ ਆਉਂਦੀ ਹੈ, ਤਾਂ ਉਦੋਂ ਸਾਰੇ ਲੋਕਾਂ ਨੂੰ ਇੱਕ ਜੁੱਟ ਹੋ ਕੇ ਇੱਕ ਮੰਚ ਤੇ ਆਉਣਾ ਚਾਹੀਦਾ। ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੇ ਵਿੱਚ ਵੀ ਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਈਆਂ ਸੀਗੀਆਂ ਤਾਂ ਆਪਾਂ ਜਿੱਤੇ ਸੀ, ਤਾਂ ਹੀ ਜਿਹੜਾ ਹੈਗਾ ਮੋਦੀ ਵੀ ਮੰਨਿਆ ਸੀ। ਤਾਂ ਦੁਬਾਰਾ ਫੇਰ ਜੇ ਸਾਰੇ ਆਪਾਂ ਇਕੱਠੇ ਹੋਵਾਂਗੇ ਤਾਂ ਫੇਰ ਸਰਕਾਰ ਤੇ ਦਬਾਅ ਪਊਗਾ ਤੇ ਸਰਕਾਰ ਨੂੰ ਫੇਰ ਮੰਨਣਾ ਪਊਗਾ। ਬਾਕੀ ਇੰਨਾ ਕਹਿੰਦੇ ਹੋਏ ਫਤਿਹ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।